ਸਤਿ ਸ੍ਰੀ ਅਕਾਲ ਦੋਸਤੋ। ਮੀਂਹ ਦੀ ਤਾਂ ਲੱਗਦਾ ਉੱਠਦੇ ਬੁੱਲ ਵਾਲੀ ਗੱਲ ਹੋ ਗਈ। ਉੱਠ ਦਾ ਬੁੱਲ ਲਮਕਦਾ ਹੁੰਦਾ ਨਾ ਜਿਵੇਂ, ਆਲਾ ਝਾਕੀ ਜਾਂਦਾ ਵੀ ਡਿੱਗਿਆ ਕਿ ਡਿੱਗਿਆ ਕਿ ਡਿੱਗਿਆ, ਪਰ ਉਹ ਡਿੱਗਦਾ ਹੈ ਨਹੀਂ। ਉਹ ਕੰਮ ਐਤਕੀ ਮੀਂਹ ਨੇ ਕਰਤਾ। ਲੱਗਦਾ ਵੀ ਪਊਗਾ ਪਊਗਾ, ਹਵਾ ਜੀ ਕਰ ਦਿੰਦਾ ਠੰਡੀ, ਕਿਤੇ ਗਰਮੀ ਕਰ ਦਿੰਦਾ, ਕਿਤੇ ਬੱਦਲ ਕਰ ਦਿੰਦਾ, ਪਰ ਪੈਂਦਾ ਹੈ ਨਹੀਂ। ਹਰ ਜਾਨਵਰ, ਜਨੌਰ ਕਹਿ ਲਓ, ਪਸ਼ੂ ਪੰਛੀ, ਹਰ ਫਸਲ, ਹਰ ਦਰਖਤ ਉਡੀਕਦਾ ਮੀਂਹ ਨੂੰ। ਅਤੇ ਅੱਜ ਮਾੜੀ ਮਾੜੀ ਹਵਾ ਜੀ ਛੱਡਤੀ, ਫੇਰ ਉੱਠਦੇ ਬੁੱਲ ਵਾਂਗੂ ਝਾਕੀ ਜਾਂਦੇ ਵੀ ਪਿਆ ਕਿ ਪਿਆ। ਪਰ ਜੇ ਸੋਚੀਏ ਤਾਂ ਕੁਦਰਤ ਨਾਲੋਂ ਵੱਡਾ ਕੋਈ ਨਹੀਂ। ਕੁਦਰਤ ਨੇ ਵੀ ਐਤਕੀ ਪੂਰੇ ਰੰਗ ਦਿਖਾਤੇ, ਕੱਢਤੇ ਵੱਟ ਲੋਕਾਂ ਦੇ। ਉੱਧਰੋਂ ਲਾਈਟ ਹੈਗੀ, ਇਲੈਕਸ਼ਨਾਂ ਤੋਂ ਪਹਿਲਾਂ ਚੌਵੀ ਘੰਟੇ ਆਉਂਦੀ ਸੀ, ਹੁਣ ਅੱਠ ਘੰਟਿਆਂ ਤੋਂ ਪੰਜ ਮਿੰਟ ਕੀ ਵੱਧ ਆਉਂਦੀ ਹੈਗੀ। ਕੱਲ੍ਹ ਖੇਤਾਂ ਖੂਤਾਂ ਕਣੀ ਗਏ ਸੀਗੇ ਅਤੇ ਝੋਨਾ ਐਂ ਸੁੱਕਿਆ ਪਿਆ ਪਾਣੀ ਕਣੀਓ। ਆਹ ਦੇਖੋ, ਮਾੜੀ ਮਾੜੀ ਹਵਾ ਜ਼ਰੂਰ ਚੱਲਦੀ ਹੈ। ਅਤੇ ਤੜਕੇ 'ਚ ਉਮੀਦ ਜਾਗੀ ਸੀ ਵੀ ਚਲੋ, ਪਰ ਕੁਦਰਤ ਨਾਲੋਂ ਕੋਈ ਵੱਡਾ ਨਹੀਂ ਹੈਗਾ ਅਤੇ ਜੇ ਜਿਹਦਾ ਜੀਅ ਚਾਹਿਆ ਤਾਂ ਕਰ ਦੂਗਾ ਕਿਰਪਾ, ਨਹੀਂ ਤਾਂ ਲੱਗਦਾ ਵੀ ਅੱਜ ਮੀਂਹ ਮੂੰਹ ਦੀ ਕੋਈ ਸੰਭਾਵਨਾ ਨਹੀਂ। ਅਤੇ ਜਿਹੜੇ ਮੀਂਹ ਦੇ ਮਾਹਰ ਨੇ, ਮੌਸਮ ਦੇ, ਆਪਣੇ ਆਪ ਨੂੰ ਕਹਿੰਦੇ ਨੇ ਵੀ ਹਾਂ ਅਸੀਂ ਸਾਇੰਸਦਾਨ ਜੋ ਵੀ ਹੈ, ਰੋਜ਼ ਹੀ ਅਲਰਟ ਜਾਰੀ ਕਰ ਦਿੰਦੇ ਆ, ਪਰ ਉਹਨਾਂ ਦਾ ਅਲਰਟ ਹੈ ਜਿਹੜਾ ਅਲਰਟ ਹੀ ਰਹਿ ਜਾਂਦਾ, ਨਹੀਂ ਗੈਸ ਕਰ ਸਕੇ ਇਹਦੀ। ਦੱਸਤਾ ਵੀ ਕੋਈ ਇਹਦਾ ਗੈਸ ਨਹੀਂ। ਕੁਦਰਤ ਦਾ, ਪਰਮਾਤਮਾ ਨੇ ਜਦੋਂ ਕੋਈ ਕਰਨਾ ਹੋਇਆ ਮੀਂਹ ਦਾ ਕਰ ਦੂ ਕਿਰਪਾ। ਮੌਸਮ ਹੋਰੂ ਜੇ ਤਾਂ ਹੈਗਾ, ਪਰ ਇਹ ਮੀਂਹ ਨਹੀਂ ਪਾਉਂਦਾ। ਗਰਮੀ ਇੰਨੀ ਹੈ ਕਿ ਲੋਕਾਂ ਦੀਆਂ ਐਤਕੀ ਚੀਕਾਂ ਕਢਾ ਤੀਆਂ ਚੀਕਾਂ, ਪਤਾ ਵੀ ਲੱਗ ਗਿਆ। ਕੁਛ ਤਾਂ ਕੁਦਰਤ ਨਾਲ ਖਿਲਵਾੜ ਦਾ ਨਤੀਜਾ ਵੀ ਹੈਗਾ। ਅੱਗੇ ਖੇਤਾਂ ਦੇ ਵਿੱਚ ਦਰਖਤ ਹੁੰਦੇ, ਲੋਕ ਖੇਤਾਂ ਦੇ ਵਿੱਚ ਹਵਾ ਚੱਲਦੀ ਬਹਿ ਜਾਂਦੇ, ਬੋਹੜ, ਪਿੱਪਲ, ਨਿੰਮ, ਟਾਹਲੀਆਂ, ਅਤੇ ਹੁਣ ਤਾਂ ਕਿਸੇ ਦੇ ਦਰਖਤ ਹੀ ਨਹੀਂ ਹੈਗਾ ਖੇਤਾਂ ਦੇ ਵਿੱਚ, ਬੈਠਣ ਕਿੱਥੇ? ਅਤੇ ਬਸ ਉੱਥੇ ਹੀ ਇੱਧਰ ਮਾਰ ਲਿਆ ਪਾਸਾ, ਉੱਧਰ ਮਾਰ ਲਿਆ ਪਾਸਾ, ਹਾਏ ਗਰਮੀ ਬੂ ਗਰਮੀ ਕਹਿ ਕੇ ਟਾਈਮ ਟੱਪ ਜਾਂਦਾ ਭਾਈ। ਜਿਹੜੇ ਘਰਾਂ ਘੁਰਾਂ ਦੇ ਵਿੱਚ ਹੈਗੇ ਏ ਸੀ ਲਾ ਲੈਂਦੇ ਆ, ਦੁਕਾਨਾਂ ਵਾਲੇ ਲਾ ਲੈਂਦੇ ਆ, ਪਰ ਏ ਸੀ ਵੀ ਇੱਕ ਅਨਸਰਦੇ ਵਾਲਾ ਕੰਮ ਆ, ਬਿਮਾਰੀ ਦਾ ਘਰ ਹੀ ਹੈ। ਮੁੜ ਕੇ ਜਦੋਂ ਬਾਹਰ ਨਿਕਲਦਾ ਐਂ ਲੱਗਦਾ ਜਿਵੇਂ ਭੱਠੀ 'ਚ ਸੁੱਟਤੇ ਹੁੰਦੇ ਆ। ਖੈਰ ਚਲੋ, ਕੁਦਰਤ ਨੇ ਸਭ ਨੂੰ ਦੇਣਾ। ਧੰਨਵਾਦ ਜੀ ਸਾਰਿਆਂ ਦਾ।